ਤੁਹਾਨੂੰ ਯਾਦ ਹੋਊਗਾ ladowal toll palaza, ਜਿਹੜਾ ਦੇਸ਼ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਮਤਲਬ ਨੰਬਰ 1, ਜਿੱਥੇ ਦੀ ਟੋਲ ਫੀਸ ਸਭ ਤੋਂ ਜ਼ਿਆਦਾ ਪੂਰੇ ਦੇਸ਼ ਦੇ ਅੰਦਰ ladowal toll palaza ਦੀ ਹੈ। ਤੇ ਮੈਂ ਇਹਦੀ ਲੁੱਟ ਖਸੁੱਟ ਬੰਦ ਕਰਨ ਵਾਸਤੇ ਵਿਧਾਇਕ ਹੁੰਦਿਆਂ 100 ਮੀਟਰ ਦੇ ਉੱਤੇ ਰੈੱਡ ਲਾਈਨ ਆਪਣੇ ਹੱਥਾਂ ਦੇ ਨਾਲ ਮੈਂ ਤੇ ਮੇਰੇ ਸਾਥੀ ਵਾਹ ਕੇ ਆਏ। ਵੱਡੇ ਵੱਡੇ ਅਸੀਂ 50-50 ਫੁੱਟ ਉੱਚੇ ਬੋਰਡ ਲਾਏ। ਉਸ ਬੋਰਡ ਦੇ ਉੱਤੇ ਜਿਹੜਾ National Highway Authority of India ਦਾ ਨਿਯਮ, ਜਿਹੜਾ ਕਾਨੂੰਨ ਦੇ ਛਤਰ ਛਾਇਆ ਥੱਲੇ ਬਣਿਆ, ਤੇ ਅਸੀਂ ਇਸ ਨਿਯਮ ਦੀਆਂ ਵੱਡੀਆਂ ਵੱਡੀਆਂ ਹੋਰਡਿੰਗ ਉੱਥੇ ਲਾਈਆਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਔਰ ਵੱਡੀ ਪੱਧਰ ਤੇ ਅਸੀਂ ਸਫਲਤਾ ਵੀ ਹਾਸਲ ਕੀਤੀ। ਤੁਹਾਨੂੰ ਯਾਦ ਹੋਊਗਾ ਸਿਰਫ ladowal ਕ੍ਰਾਸਿੰਗ ਦੇ ਉੱਤੇ 4 ਟੋਲ ਬੂਥ ਹੋਇਆ ਕਰਦੇ ਸੀਗੇ ਤੇ ਅੱਜ ਉਹਨਾਂ ਦੀ ਗਿਣਤੀ ਮੇਰਾ ਖਿਆਲ ਦਰਜਨ ਤੋਂ ਵੀ ਉੱਤੇ ਹੈਗੀ ਆ। ਇਹ ਉਸ ਐਜੀਟੇਸ਼ਨ, ਉਸ ਅੰਦੋਲਨ, ਉਸ ਜਾਗਰੂਕਤਾ ਦੀ ਬਦੌਲਤ ਇਹਨਾਂ ਨੂੰ ਉਹ ਟੋਲ ਬੂਥ ਵਧਾਉਣੇ ਪਏ। ਪਰ ਅਫਸੋਸ ਆ ਕਿ ਅੱਜ ਵੀ ਲੁੱਟ ਜਾਰੀ ਹੈ। ਇਹ ਨਹੀਂ ਹੈਗਾ ਕਿ ਮੈਂ ਉੱਥੇ ਗਿਆ ਤੇ ਕੋਈ ਲੁੱਟ ਖਸੁੱਟ ਬੰਦ ਹੋ ਗਈ। ਲੋਕ ਪੈਸੇ ਦੇਣ ਨੂੰ ਤਿਆਰ ਆ, ਪੈਸੇ ਦੇਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੈਗੀ। ਪਰ ਭਾਈ ਜਿਹੜੇ ਨਿਯਮ ਬੋਲਦੇ ਆ ਨਾ National Highway Authority of India ਦੇ, ਇਹ ਨਿਯਮ ਕੀ ਆ, ਮੈਂ ਹਲਕੀ ਜਿਹੀ ਇਹਦੇ ਤੇ ਆ, ਮੈਂ ਤੁਹਾਨੂੰ ਇੱਕ ਇੱਕ ਕਾਪੀ ਵੀ ਇਹਦੀ ਦੇਣੀ ਆ ਤਾਂ ਕਿ ਤੁਸੀਂ ਆਪੋ ਆਪਣੇ ਚੈਨਲ ਦੇ ਉੱਤੇ ਇਹ ਕਾਪੀ ਪਾਓਗੇ ਤੇ ਪੰਜਾਬ ਦੇ ਲੋਕ ਇਹਦੀ ਫੋਟੋ ਸਟੇਟ ਕਰਾ ਕੇ ਆਪਣੀ ਗੱਡੀ ਦੇ ਵਿੱਚ ਰੱਖਣਗੇ। ਜਿੱਥੇ ਟੋਲ ਦੇ ਉੱਤੇ 3 ਮਿੰਟ ਤੋਂ ਵੱਧ ਖੜਨਾ ਪੈ ਜਾਵੇ ਤੇ ਉੱਥੇ ਫਿਰ ਉਹਨਾਂ ਨੂੰ ਟੋਲ ਬੈਰੀਅਰ ਚੱਕਣੇ ਪੈਣੇ ਆ, ਮਤਲਬ ਕਿ ਜਾਮ ਬਿਨਾਂ ਕੋਈ ਪੈਸਾ ਦਿੱਤਿਆਂ ਕਲੀਅਰ ਕਰਨਾ ਪੈਣਾ। ਹੁਣ ਮੈਂ ਇਹਦੇ 'ਚ ਜਾਣਕਾਰੀ ਦੇ ਦੇਵਾਂ, ਇਹ NHAI ਦਾ ਸਰਕੂਲਰ ਆ। ਇਹ ਸਰਕੂਲਰ ਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਆ ਲਿਖਿਆ ਹੋਇਆ, ਅੰਡਰਲਾਈਨ ਕੀਤਾ ਕਿ ਭਾਈ ਹਰੇਕ ਟੋਲ ਦੇ ਉੱਤੇ 100 ਮੀਟਰ ਦੇ ਵਕਫੇ ਦੇ ਉੱਤੇ ਇੱਕ ਲਾਲ ਪੱਟੀ, ਲਾਲ ਲਾਈਨ ਖਿੱਚੀ ਜਾਣੀ ਆ। ਜੇ ਉਸ ਲਾਲ ਲਾਈਨ ਤੋਂ ਤੁਹਾਡੀ ਗੱਡੀ ਪਿੱਛੇ ਚਲੀ ਗਈ, ਮਤਲਬ ਕਿ ਤੁਹਾਨੂੰ 3 ਮਿੰਟ, ਅਪਰੋਕਸੀਮੇਟਲੀ 3 ਮਿੰਟ ਖੜਨਾ ਪੈ ਗਿਆ, ਤਾਂ ਜਿਹੜਾ ਟੋਲ ਇਕੱਠਾ ਕਰਨ ਵਾਲੀ ਏਜੰਸੀ ਦਾ ਮਾਲਕ ਹੈਗਾ ਉਹ ਇਨਫਰਾ ਬਣਾਉਣ ਦੇ ਵਿੱਚ ਅਸਫਲ ਗਿਣਿਆ ਜਾਣਾ। ਇਹਦੀ ਭਾਵਨਾ ਮੈਂ ਦੱਸਣ ਲੱਗਿਆ, ਭਾਵਨਾ ਕੀ ਹੈ ਇਹਦੀ ਕਿ ਉਹ ਅਸਫਲ ਹੈ, ਉਹਨੇ ਜੋ ਇਨਫਰਾਸਟ੍ਰਕਚਰ ਆਵਾਜਾਈ ਨੂੰ ਸਮੂਥਲੀ ਸੌਖੇ ਤਰੀਕੇ ਦੇ ਨਾਲ ਲੰਘਾਉਣ ਵਾਸਤੇ, ਬਿਨਾਂ ਕੋਈ ਜਾਮ ਲੱਗਿਆ ਲੰਘਾਉਣ ਵਾਸਤੇ ਜੋ ਉਹਨੇ ਇਨਫਰਾ ਬਣਾਉਣਾ ਸੀ ਉਹਨੇ ਬਣਾਇਆ ਨਹੀਂ। ਰਾਹਗੀਰਾਂ ਨੂੰ 3 ਮਿੰਟ ਤੋਂ ਵੱਧ ਖੜਨਾ ਪਿਆ।
ਜਿੰਨੀ ਦੇਰ ਤੱਕ ਉਹ ਇਹਦਾ ਬੰਦੋਬਸਤ ਇਨਫਰਾ ਨਹੀਂ ਬਣਾਉਂਦਾ, ਉਨੀ ਦੇਰ ਤੱਕ ਜਦੋਂ ਜਾਮ ਲੱਗ ਗਿਆ ਤਾਂ ਫਿਰ ਟੋਲ ਇਕੱਠਾ ਕਰਨ ਵਾਲੇ ਕੰਪਨੀ ਏਜੰਟ ਨੂੰ ਬੈਰੀਅਰ ਚੱਕਣੇ ਪੈਣੇ ਆ ਤੇ ਉੱਥੇ ਜਾਮ ਤੁਰੰਤ ਰਿਮੂਵ ਕਰਾਉਣਾ ਪੈਣਾ। ਇਸ ਸਰਕੂਲਰ ਦੀ ਭਾਵਨਾ। ਇਸ ਸਰਕੂਲਰ ਤੋਂ ਬਾਅਦ ਬਹੁਤ ਸਾਰੇ ਲੋਕ ਜਾਗਰੂਕ ਹੋਏ। ਮੇਰੇ ਕੋਲ ਇੱਕ RTI ਹੈ, ਜਿਹਦੀ ਕਾਪੀ ਮੈਂ ਤੁਹਾਨੂੰ ਦੇ ਦੇਣੀ ਆ, ਤੇ ਇਸ RTI ਦੇ ਵਿੱਚ RTI ਮੰਗਣ ਵਾਲੇ ਦੋਸਤ ਨੇ ਇਸ ਗੱਲ ਨੂੰ, ਜਿਹੜੀ ਮੈਂ ਆ ਸਰਕੂਲਰ ਵਾਲੀ ਕੀਤੀ ਆ, ਪੁਖਤਾ ਕਰਨ ਵਾਸਤੇ NHAI ਤੋਂ RTI ਦੇ ਤਹਿਤ ਜਾਣਕਾਰੀ ਮੰਗੀ, ਜਿਹਦੇ ਵਿੱਚ NHAI ਨੇ RTI ਦਾ ਰਿਪਲਾਈ ਜਵਾਬ ਦਿੰਦੇ ਹੋਏ ਲਿਖ ਦਿੱਤਾ, ਮੈਂਸ਼ਨ ਕਰ ਦਿੱਤਾ ਕਿ ਭਾਈ ਜੇ ਉੱਥੇ ਜਾਮ 3 ਮਿੰਟ ਤੋਂ ਵੱਧ ਕਿਸੇ ਨੂੰ, ਰਾਹਗੀਰ ਨੂੰ ਖੜਨਾ ਪੈ ਗਿਆ ਤੇ ਫਿਰ ਕੋਈ ਟੋਲ ਫੀਸ ਨਹੀਂ ਚਾਰਜ ਕੀਤੀ ਜਾਣੀ। ਹੁਣ ਸਾਫ਼ ਤੇ ਸਪਸ਼ਟ ਹੋ ਗਿਆ। ਹੁਣ ਆ ਜਾਓ ਕੱਲ ਵਾਲੇ ਇਨਸੀਡੈਂਟ ਤੇ। ਮੈਂ ਜਲੰਧਰ ਇੱਕ ਵਿਆਹ ਅਟੈਂਡ ਕਰਨ ਵਾਸਤੇ ਗਿਆ। ਵਾਪਸੀ ਦੇ ਉੱਤੇ ਜਦੋਂ ਮੈਂ ਗੁਰਾਇਆਂ ਕ੍ਰਾਸ ਕੀਤਾ ਤੇ traffic ਜਾਮ ਸ਼ੁਰੂ ਹੋ ਗਿਆ। ਮੈਂ ਅੱਜ ਖੁਦ ਮੰਨਦਾ ਕਿ ਮੈਂ ਵਾਇਓਲੇਸ਼ਨ ਕੀਤੀ ਹੈ। ਮੈਂ ਰੋਂਗ ਸਾਈਡ ਆਪਣੀਆਂ ਗੱਡੀਆਂ, ਬੜੇ ਸਲੋ ਰੋਂਗ ਸਾਈਡ ਗੱਡੀਆਂ ਲਿਆ ਕੇ toll palaza ਦੇ ਉੱਤੇ ਪਹੁੰਚਿਆ। ਹੁਣ ਆਪਾਂ ਨੂੰ ਵੀ ਪਤਾ ਵੀ ladowal toll palaza ਤੋਂ ਪਹਿਲਾਂ ਫਿਲੌਰ ਆਉਣਾ, ਫਿਲੌਰ ਤੋਂ ਬਾਅਦ ਫੇਰ ਕਿਤੇ ਮੇਰਾ ਖਿਆਲ 10-12 ਕਿਲੋਮੀਟਰ ਦੇ ਉੱਤੇ ਜਾ ਕੇ ਗੁਰਾਇਆਂ ਆਉਣਾ। ਤੇ ਮੈਂ ਟੋਲ ਤੇ ਆ ਕੇ ਟੋਲ ਦੇ ਅਧਿਕਾਰੀਆਂ ਨੂੰ ਸਨਿਮਰ ਬੇਨਤਾ ਵੀ ਭਾਈ ਹਟ ਜਾਓ ਠੱਗੀ ਠੋਰੀ ਕਰਨੋਂ, ਲੋਕਾਂ ਤੋਂ ਪੈਸੇ ਲਓ, ਲੋਕਾਂ ਨੂੰ ਗੁਲਾਮ ਨਾ ਬਣਾਓ। ਆਜ਼ਾਦੀ ਦਾ ਨਿੱਘ ਮਾਣਨ ਦਾ ਅਸਲੀ ਹਥਿਆਰ ਕੀ ਹੈ? ਜਾਗਰੂਕਤਾ। ਉਹ ਮੇਰੀ ਡਰਾਈਵ ਹੈਗੀ ਆ। ਮੈਂ ਜਾਗਰੂਕਤਾ ਦੇ ਤੌਰ ਦੇ ਉੱਤੇ ਉਹ ਜਿਹੜੇ ਟੋਲ ਬੈਰੀਅਰ ਡੰਡੇ ਸੀਗੇ, ਮੈਂ ਤੇ ਮੇਰੇ ਸਾਥੀਆਂ ਨੇ ਅਸੀਂ ਉਹ ਡੰਡੇ ਪਰੇ ਕੀਤੇ ਤੇ ਜਿਹੜੀ ਆਵਾਜਾਈ ਦਾ ਜਾਮ ਗੁਰਾਇਆਂ ਤੱਕ ਲੱਗਿਆ ਹੋਇਆ ਸੀਗਾ, ਤਾਂ ਮੈਂ ਉਹ ਗੁਰਾਇਆਂ ਤੱਕ, ਸ਼ਾਇਦ ਤੁਸੀਂ ਵੀਡੀਓ ਦੇਖਿਆ ਹੋਵੇ, ਤਾਂ ਮੈਂ ਸਾਰਿਆਂ ਨੂੰ ਕਹਿ ਰਿਹਾ ਵੀ ਥੋੜਾ ਤੇਜ਼ੀ ਦੇ ਨਾਲ ਟੋਲ ਕ੍ਰਾਸ ਕਰ ਜਾਓ ਤਾਂ ਕਿ ਪਿੱਛੇ ਜਿਹੜੇ ਲੋਕ ਕਿਸੇ ਐਮਰਜੈਂਸੀ ਦੇ ਵਿੱਚ ਕੋਈ ਪੇਸ਼ੈਂਟ ਆ, ਕਿਸੇ ਨੇ ਕੋਈ ਜ਼ਰੂਰੀ ਕੰਮ ਲਈ ਜਾਣਾ, ਤਾਂ ਕਿ ਉਹ ਫਟਾਫਟ ਨਿਕਲ ਜਾਣ। ਤੇ ਉੱਥੇ ਦੇ ਜਿਹੜੇ ਟੋਲ ਕੰਪਨੀ ਦੇ ਮੈਨੇਜਰ ਆ, ਤੁਸੀਂ ਉਹਨਾਂ ਨਾਲ ਵੀ ਮੇਰੀ ਗੱਲਬਾਤ ਸੁਣੀ ਹੋਊਗੀ। ਤਾਂ ਮੇਰੇ ਕਹਿਣ ਦਾ ਮਤਲਬ ਆ ਯਾਰ, ਜੇ simarjit bains ਖੜੂਗਾ ਮਾਤੜਾਂ ਦੇ ਨਾਲ, ਇਹ ਮੇਰੀ ਆਦਤ ਤੇ ਸੁਭਾਅ ਦਾ ਹਿੱਸਾ। ਮੈਂ ਕਦੇ ਕਿਸੇ ਕੋਲੋਂ ਡਰ ਕੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਨਹੀਂ ਕਿ ਫਲਾਂ ਮੇਰੇ ਤੇ ਐਂ ਕਰ ਦੇਗਾ, ਉਹ ਫਲਾਂ ਬਹੁਤ ਤਾਕਤਵਰ ਹੈ, ਫਲਾਂ ਵੱਡੀ ਕੰਪਨੀ ਦਾ ਹੈ। ਦੇਸ਼ ਦੇ ਅੰਦਰ ਟੋਲ ਮਾਫੀਆ ਇੱਕ ਬਹੁਤ ਵੱਡਾ ਜ਼ਬਰਦਸਤ ਤਾਕਤਵਰ ਲੋਕਾਂ ਦੇ ਹੱਥਾਂ ਦੇ ਵਿੱਚ ਇਹ ਮਾਫੀਆ ਟੋਲ ਇਕੱਠਾ ਕਰਨ ਵਾਲਾ। ਤਾਂ ਪਰ ਮੈਂ ਬੈਂਸ ਡਰਨ ਵਾਲਾ ਨਹੀਂ ਗਾ।
ਮੈਂ ਲੋਕਾਂ ਲਈ ਖੜਿਆ, ਲੋਕਾਂ ਲਈ ਅੱਜ ਵੀ ਖੜਦਾ ਤੇ ਲੋਕਾਂ ਲਈ ਖੜਦਾ ਰਹੂੰਗਾ। ਜਿੱਤ ਤੇ ਹਾਰ ਮੇਰੇ ਲਈ ਟੀਚਾ ਨਹੀਂ। ਵੀ simarjit bains ਹਾਰਿਆ ਹੋਇਆ MLA ਆ, 2012 22 ਦੇ ਵਿੱਚ ਨਹੀਂ ਜਿੱਤ ਸਕਿਆ ਤਾਂ ਕੀ ਹੋ ਗਿਆ? ਹਾਰ ਗਿਆ ਪਰ ਮਰਿਆ ਨਹੀਂ, ਜਿਉਂਦਾ, ਮੇਰੀ ਆਤਮਾ ਜਿਉਂਦੀ ਆ। ਮੈਂ ਵੀ ਉਸ ਜਾਮ ਦੇ ਵਿੱਚ ਫਸ ਕੇ ਕਿੰਨੇ ਲੋਕ, ਔਰ ਰੋਜ਼ ਦਾ ਕੰਮ ਹੈਗਾ। ਔਰ ਮੈਂ ਇਹ ਵੀ ਨਾਲ ਬੇਨਤੀ ਕਰੂੰਗਾ ਕਿ ਮੇਰੇ ਉੱਥੇ ਭਾਈ 10-20 ਮਿੰਟ ਖੜਨ ਦੇ ਨਾਲ ਇੱਕ ਡਰਾਈਵ ਤਾਂ ਸਟਾਰਟ ਹੋ ਸਕਦੀ ਆ, ਪਰ ਇਹ ਵੀ ਇੰਪੋਸੀਬਲ ਆ ਕਿ ਮੈਂ ਸਾਰਾ ਦਿਨ ਉੱਥੇ ਡਿਊਟੀ ਨਹੀਂ ਦੇ ਸਕਦਾ। ਸ਼ਾਮ ਨੂੰ ਪੀਕ ਆਵਰਸ ਹੁੰਦੇ ਆ। ਮੈਂ ਟੋਲ ਮੈਨੇਜਰ ਸਾਹਿਬ ਨੂੰ ਇਹ ਸਨਿਮਰ ਬੇਨਤੀ ਕਰਕੇ ਆਇਆ ਵੀ ਭਾਈ, ਜਿਵੇਂ ਗੁਰਦੁਆਰੇ ਤੇ ਮੰਦਿਰ ਜਾ ਕੇ ਬਰਤਨਾਂ ਦੀ ਸੇਵਾ, ਝਾੜੂ ਦੀ ਸੇਵਾ, ਜੋੜਾਖਾਨਾ ਦੀ ਸੇਵਾ, ਤੇ ਮੈਂ ਤੁਹਾਡੇ ਟੋਲ ਤੇ ਆ ਕੇ ਰੋਜ਼ ਜਾਮ ਖੁਲ੍ਹਾਉਣ ਦੀ ਸੇਵਾ ਕਰਿਆ ਕਰੂੰਗਾ। ਤੁਸੀਂ ਮੇਰੇ ਤੇ ਜਿਹੜਾ ਬੰਬ ਸੁੱਟਣਾ ਨਾ, ਉਹ ਸੁੱਟ ਲਿਓ, ਪਰ ਇਹ ਬਰਦਾਸ਼ਤ ਨਹੀਂ। ਹੁਣ ਆ ਗਈ ਗੱਲ, ਜਿਹੜੇ ਰਾਹਗੀਰ ਆ ਉਹ ਕਦੋਂ ਜਾਗਰੂਕ ਹੋਣਗੇ? ਯਾਰ ਆਪਣਾ ਹੱਕ ਪਛਾਣੋ ਨਾ। ਮੈਂ ਤੁਹਾਨੂੰ ਆ ਦੋ ਦਸਤਾਵੇਜ਼ ਮੁਹੱਈਆ ਕਰਾ ਦਿੱਤੇ, ਜਿੱਥੇ ਜਾਮ ਦੇ ਵਿੱਚ ਤੁਹਾਡੀ ਗੱਡੀ ਨੂੰ 3 ਮਿੰਟ ਦਾ ਸਮਾਂ ਹੋ ਗਿਆ ਤਾਂ ਇਹ ਤੁਹਾਡਾ ਅਧਿਕਾਰ ਹੈਗਾ ਕਿ ਤੁਸੀਂ ਕੋਈ ਪੈਸਾ ਦਿੱਤੇ ਬਿਨਾਂ ਟੋਲ ਬੈਰੀਅਰ ਪਰੇ ਕਰਕੇ ਆਪਣੀ ਗੱਡੀ ਲੰਘਾਉਣ ਲਈ ਅਧਿਕਾਰਿਤ ਹੋ। ਹੁਣ ਆਪਣੀਆਂ ਗੱਡੀਆਂ 'ਚ ਬੈਠੇ ਹਾਂ ਆਪਾਂ, ਜਾਮ ਮੰਨ ਲਓ 5 ਕਿਲੋਮੀਟਰ ਤੱਕ ਚਲਿਆ ਗਿਆ, ਆਪਣੀ ਗੱਡੀ 'ਚ ਵੀ ਤਾਂ ਬੈਠੇ ਹੀ ਆ ਨਾ। ਗੱਡੀ 'ਚ ਉਤਰ ਆਓ, ਦੋ ਹੋ ਤੁਸੀਂ, ਤਿੰਨ ਹੋ, ਚਾਰ ਹੋ, ਬਾਕੀਆਂ ਨੂੰ ਵੀ ਕਹੋ ਆਓ ਯਾਰ। ਟੋਲ ਪਲਾਜ਼ਾ ਮੂੰਹ 'ਚ ਨਹੀਂ ਪਾਉਣ ਲੱਗੇ, ਉਹ ਬਾਊਂਸਰ ਜੇ ਰੱਖੇ ਹੋਏ ਆ ਇਹਨਾਂ ਨੇ, ਗਲੀਆਂ ਦੇ ਵਿੱਚੋਂ ਡੋਲਿਆਂ ਡੂਲਿਆਂ ਵਾਲੇ ਲਿਜਾ ਕੇ ਉੱਥੇ ਵਾੜੇ ਆ ਤੇ ਉਹਨਾਂ ਤੋਂ ਮੇਰਾ ਖਿਆਲ ਲੋਕਾਂ ਨੂੰ ਦਬਕੇ ਮਰਵਾਉਣ ਦਾ ਇਹ ਕੰਮ ਕਰਦੇ ਆ। ਸੋ ਮੈਂ
ਬੈਂਸ ਸਾਹਿਬ, ਇੱਥੇ ਇਹੀ ਸਵਾਲ ਹੈ ਕਿ ਲੋਕਾਂ ਨੇ ਕੋਸ਼ਿਸ਼ ਜ਼ਰੂਰ ਕੀਤੀ ਹੈ, ਜਿਵੇਂ ਤੁਸੀਂ ਬਾਊਂਸਰ ਦੀ ਗੱਲ ਕੀਤੀ, ਉੱਥੇ ਲੜਦੇ ਆ, ਉਹ ਬੰਦਾ ਫਿਰ ਮਾਯੂਸ ਹੋ ਕੇ ਵਾਪਸ ਆ ਜਾਂਦਾ। ਤੁਸੀਂ ਤਾਂ ਪਾਵਰ ਦੇ ਵਿੱਚ ਹੈਗੇ ਹੋ, ਤੁਸੀਂ ਇਹ ਕੰਮ ਕਰ ਸਕਦੇ ਹੋ।
ਪਾਵਰ 'ਚ ਕਿੱਥੇ, ਮੈਂ ਤਾਂ ਪਾਵਰਲੈਸ ਹਾਂ, ਮੈਂ ਤਾਂ ਹਰਿਆ ਹੋਇਆ 2022 ਤੋਂ ਹਰਿਆ ਹੋਇਆ।
ਤੁਸੀਂ ਤੁਹਾਡੇ ਨਾਲ ਸਿਕਿਉਰਿਟੀ ਹੈਗੀ ਆ ਉੱਥੇ, ਉਹ ਬਾਊਂਸਰ ਡਰ ਜਾਂਦੇ ਆ, ਪਰ ਆਮ ਲੋਕ ਡਰ ਕੇ ਵਾਪਸ ਚਲੇ ਜਾਂਦੇ ਆ ਵੀ।
ਤੇ ਮੈਂ ਇਸੇ ਵਾਸਤੇ ਤੁਹਾਡਾ ਸਹਾਰਾ ਲਿਆ, ਮੀਡੀਆ ਦਾ ਸਹਾਰਾ ਮੈਂ ਇਸੇ ਵਾਸਤੇ ਲਿਆ। ਆਪਣੀ ਗੱਡੀ 'ਚ ਵੀ ਤਾਂ ਬੈਠੇ ਹੀ ਆ ਨਾ ਤੁਸੀਂ। ਫਰਜ਼ ਕਰ ਲਓ ਬੰਟੀ ਆ, ਤੁਸੀਂ ਹੋ, ਰਜਿੰਦਰ, ਕੋਈ ਬੰਦਾ ਜਾਮ 'ਚ ਫਸਿਆ, ਜਲੰਧਰ ਤੋਂ ਆ ਰਿਹਾ, ਅੰਮ੍ਰਿਤਸਰ ਤੋਂ ਆ ਰਿਹਾ, ਤੇ ਜੇ ਤੁਸੀਂ ਦੂਸਰੇ ਨੂੰ ਕਹੋਗੇ ਵੀ ਯਾਰ ਤੁਸੀਂ ਵੀ ਉਤਰੋ, ਦੂਸਰਾ ਤੀਸਰੇ ਨੂੰ ਕਹੋਗੇ ਵੀ ਉਤਰੋ ਯਾਰ ਚੱਲੀਏ, ਇੱਥੇ ਖੜ ਕੇ ਜਲਾਲਤ ਕਿਉਂ ਕੱਟਣੀ ਆ, ਟੋਲ ਪਲਾਜ਼ਾ ਚੱਲਦੇ ਆ। ਜਾ ਕੇ ਤੁਹਾਡੀ ਗੱਲ ਨਹੀਂ ਸੁਣਨਗੇ ਤੇ ਸਾਡੇ ਲੋਕਤੰਤਰਕ ਵਿਵਸਥਾ ਦੇ ਅੰਦਰ, ਆਜ਼ਾਦ ਭਾਰਤ ਦੇ ਅੰਦਰ ਪੀਸਫੁਲ ਤਰੀਕੇ ਦੇ ਨਾਲ ਧਰਨਾ ਦੇਣਾ, ਤਾਂ ਤੁਸੀਂ ਧਰਨੇ ਤੇ ਬਹਿ ਜਾਓ। ਐਡਮਿਨਿਸਟ੍ਰੇਸ਼ਨ ਨੂੰ ਹੱਥਾਂ ਪੈਰਾਂ ਦੀ ਪੈ ਜੂਗੀ, SHO, ਚੌਂਕੀ ਇੰਚਾਰਜ ਭੱਜੇ ਆਉਣਗੇ ਵੀ ਹੋਇਆ ਕੀ ਹੈ।